ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਦਾਲ ਵਾਲੀਆਂ ਰੋਟੀਆਂ, ਬਚੀ ਹੋਈ ਦਾਲ ਦੀਆਂ missiya Rotiyaan। ਇਹ ਸਾਡੀ ਦਾਲ ਬਚੀ ਹੋਈ ਸੀ, ਅਸੀਂ ਇਹਨੂੰ ਵੇਸਟ ਨਹੀਂ ਕਰਾਂਗੇ, ਇਹਨੂੰ ਅਸੀਂ ਆਟੇ ਵਿੱਚ ਗੁੰਨ ਲਾਂਗੇ। ਇਹ ਲੈ ਲਏ ਸੀ ਤਿੰਨ ਤੋਂ ਚਾਰ ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਕੜੀ ਪੱਤੇ ਦੇ ਦਸ ਤੋਂ ਬਾਰਾਂ ਪੱਤੇ। ਇਹਨਾਂ ਨੂੰ ਧੋ ਕੇ ਸਾਫ਼ ਕਰਕੇ ਹੁਣ ਅਸੀਂ ਪੀਸ ਲਾਂਗੇ। ਦੋ ਚਮਚ ਪਾਵਾਂਗੇ ਮੋਟਾ ਧਨੀਆ, ਸਾਬਤ ਧਨੀਆ ਦੇ, ਇੱਕ ਚਮਚ ਪਾਵਾਂਗੇ ਜੀਰੇ ਦਾ, ਇੱਕ ਚਮਚ ਅਸੀਂ ਪਾ ਦਾਂਗੇ ਇਹਦੇ ਵਿੱਚ ਲਾਲ ਮਿਰਚ ਦਾ, ਦੇਗੀ ਮਿਰਚ ਦਾ। ਮਸਾਲੇ ਸਾਡੇ ਆਲਰੇਡੀ ਵੈਸੇ ਦਾਲ 'ਚ ਵੀ ਹੈਗੇ ਆ, ਪਰ ਫਿਰ ਵੀ ਅਸੀਂ ਹਿਸਾਬ ਦੇ ਨਾਲ ਹੀ ਪਾਵਾਂਗੇ। ਅਤੇ ਇਹ ਲੈ ਲਿਆ ਸੋਹਣੇ, ਇਹਨੂੰ ਪੀਸ ਕੇ ਇੱਕ ਸਾਈਡ 'ਤੇ ਰੱਖਾਂਗੇ। ਅਤੇ ਇਸ ਅਸੀਂ ਪੀਸ ਲਿਆ ਸੀ। ਹੁਣ ਅਸੀਂ ਜਿਹੜੇ ਸਾਡੇ ਪਿਆਜ਼ ਕੱਟੇ ਹੋਏ ਆ, ਉਹਨਾਂ ਨੂੰ ਵੇਖ ਲਾਂਗੇ ਅਸੀਂ ਵੀ ਮਤਲਬ ਥੋੜ੍ਹੇ ਮੋਟੇ ਆ, ਅਤੇ ਇਹਨਾਂ ਨੂੰ ਅਸੀਂ ਇੱਕ ਗਲਾਸ ਦੇ ਨਾਲ, ਚੋਪਰ 'ਚ ਨਹੀਂ ਪਾਵਾਂ ਪਾਵਾਂਗੇ, ਇੱਕ ਗਲਾਸ ਦੇ ਨਾਲ ਹੀ ਫਾਈਨ ਚੋਪ ਕਰ ਲਵਾਂਗੇ ਕਿ ਜਦੋਂ ਅਸੀਂ ਫੁਲਕਾ ਬਣਾਈਏ, ਰੋਟੀ ਬਣਾਈਏ, ਤਾਂ ਉਹਦੇ ਨਾਲ ਸਾਨੂੰ ਦਿੱਕਤ ਨਾ ਆਵੇ ਵੇਲਣ ਵਿੱਚ। ਅਤੇ ਇਹ ਲਓ ਜੀ, ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਗਲਾਸ ਦੇ ਨਾਲ ਬੜੇ ਵਧੀਆ ਬਰੀਕ ਕਰ ਲਏ ਸੀ। ਜਦੋਂ ਅਸੀਂ ਪਰੌਂਠੀ ਬਣਾਵਾਂਗੇ, ਰੋਟੀ ਬਣਾਵਾਂਗੇ, ਸਾਨੂੰ ਵੇਲਣ ਵਿੱਚ ਕੋਈ ਦਿੱਕਤ ਨਹੀਂ ਆਊਗੀ। ਅਤੇ ਇਹ ਦੇਖੋ ਜੀ, ਪਿਆਜ਼ ਸਾਡੇ ਹੋ ਗਏ। ਹੁਣ ਅਸੀਂ ਇੱਕ ਲਵਾਂਗੇ ਪਰਾਤ, ਪਰਾਤ ਦੇ ਵਿੱਚ ਅਸੀਂ ਆਟਾ ਪਾ ਕੇ ਅਤੇ ਉਹਨੂੰ ਅਸੀਂ ਗੁੰਨ ਲਾ, ਓਨਾ ਕੁ ਅਸੀਂ ਆਟਾ ਪਾਵਾਂਗੇ ਜਿੰਨੇ ਜਾਣਿਆਂ ਲਈ ਅਸੀਂ ਬਣਾਉਣਾ। ਕੁਆਂਟਿਟੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ ਕਿ ਜਿੰਨੇ ਜਣਿਆਂ ਲਈ ਤੁਸੀਂ ਬਣਾਉਣਾ। ਅਤੇ ਇਹ ਆਟਾ ਲਵਾਂਗੇ, ਇਹਦੇ ਵਿੱਚ ਆਟਾ ਅਸੀਂ ਛਾਣ ਕੇ ਪਹਿਲੇ ਰੱਖਿਆ ਹੋਇਆ ਸੀ, ਡੱਬੇ ਵਿੱਚ ਪਾ ਕੇ ਰੱਖਿਆ ਹੋਇਆ ਸੀ। ਇਹ ਸਾਡਾ ਮੋਰਨਿੰਗ ਨਾਸ਼ਤੇ ਦੇ ਵਿੱਚ ਆ, ਬੱਚਿਆਂ ਨੇ ਸਕੂਲ ਜਾਣਾ ਸੀ, ਫਿਰ ਜਲਦੀ ਜਲਦੀ ਮੈਂ ਬਣਾ ਲਿਆ। ਇਹ ਪਾਤੀ ਸੀ ਪਿਆਜ਼। ਹੁਣ ਪਾਵਾਂਗੇ ਇਹਦੇ ਵਿੱਚ ਮੈਂ ਪੀਸਿਆ ਹੋਇਆ ਜਿਹੜਾ ਮਸਾਲਾ। ਮਸਾਲਾ ਅਸੀਂ ਪੀਸ ਲਿਆ ਸੀ, ਹੁਣ ਅਸੀਂ ਉਹ ਪਾਵਾਂਗੇ ਇਹਦੇ ਵਿੱਚ। ਫਿਰ ਪਾਵਾਂਗੇ ਇਹਦੇ ਵਿੱਚ ਸੁੱਕਾ ਸੁੱਕੀ ਮੇਥੀ ਅਤੇ ਧਨੀਆ। ਉਸ ਤੋਂ ਬਾਅਦ ਫਿਰ ਅਸੀਂ ਪਾ ਦਾਂਗੇ ਇਹਦੇ ਵਿੱਚ ਅਜਵਾਇਣ। ਜੋ ਵੀ ਤੁਹਾਡਾ ਦਿਲ ਕਰਦਾ ਤੁਸੀਂ ਇਹਦੇ ਵਿੱਚ ਪਾ ਸਕਦੇ, ਬੜੀਆਂ ਕਰਾਰੀਆਂ ਅਤੇ ਕ੍ਰਿਸਪੀ ਬਣਦੀਆਂ। ਇਹ ਪਾਤੀ ਸੀ ਮੇਥੀ ਅਤੇ ਸੁੱਕਾ ਧਨੀਆ, ਇਹ ਪਾਤਾ ਸੀ ਨਮਕ ਅਤੇ ਹੁਣ ਪਾ ਦਾਂਗੇ ਅਜਵਾਇਣ। ਅਜਵਾਇਣ ਦਾ ਤੁਹਾਨੂੰ ਪਤਾ ਹੀ ਹੈ ਕਿ ਉਹ ਜਦੋਂ ਅਸੀਂ ਖਾਣੇ 'ਚ ਪਾਉਂਦੇ, ਸਾਡੇ ਪਾਚਨ ਸ਼ਕਤੀ ਸਹੀ ਰੱਖਦੀ ਹੈ। ਅਤੇ ਇਹ ਦੇਖੋ ਜੀ, ਇਹ ਲਓ ਜੀ, ਹੁਣ ਅਸੀਂ ਲਿਆ ਸੀ ਅਨਾਰਦਾਨਾ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰਕੇ ਪਾਵਾਂਗੇ। ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਪੀਸਿਆ ਹੋਇਆ ਨਹੀਂ ਅਸੀਂ ਪਾਉਂਦੇ, ਅਸੀਂ ਸਾਬਤ ਨੂੰ ਪੀਸ ਕੇ ਪਾਉਂਦੇ ਹਾਂ। ਅਤੇ ਇਹ ਲਓ ਜੀ, ਹੁਣ ਅਸੀਂ ਪਾਵਾਂਗੇ ਇਹਦੇ ਵਿੱਚ, ਹੁਣ ਹੁਣ ਅਸੀਂ ਪਾਵਾਂਗੇ ਦਾਲ। ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮਿਕਸ ਕਰਕੇ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਅਸੀਂ ਪਾਉਣੀਆਂ ਅਸੀਂ ਪਾਤੀਆਂ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਦਾਲ, ਜਿਹੜੀ ਸਾਡੀ ਬਚੀ ਹੋਈ ਦਾਲ ਸੀਗੀ। ਅਤੇ ਇਹਨੂੰ ਦਾਲ ਨੂੰ ਪਾ ਕੇ ਹੁਣ ਅਸੀਂ ਚੰਗੀ ਤਰ੍ਹਾਂ ਇਹਨੂੰ ਕਰਕੇ ਮਿਕਸ, ਫਿਰ ਅਸੀਂ ਗੁੰਨਾਂਗੇ ਇਹਨੂੰ।
ਤੇ ਇਹ ਫੁਲਕੇ ਅਸੀਂ ਬਣਾਵਾਂਗੇ, ਟਿਫਨ ਵਿੱਚ ਵੀ ਪਾਵਾਂਗੇ ਤੇ ਵੈਸੇ ਵੀ ਖਾਵਾਂਗੇ, ਜਿਹਦੇ ਨਾਲ ਤੁਸੀਂ ਮਰਜ਼ੀ ਖਾ ਸਕਦੇ। ਜਿਵੇਂ ਪੁਰਾਣੇ ਜ਼ਮਾਨੇ ਵਿੱਚ ਸਾਡੀਆਂ ਦਾਦੀਆਂ ਨਾਨੀਆਂ ਇੰਝ ਕਰਦੀਆਂ ਸੀ, ਬਚੀ ਹੋਈ ਸਬਜ਼ੀ ਨੂੰ ਸੁੱਟਦੀਆਂ ਨਹੀਂ ਸੀ, ਵੇਸਟ ਨਹੀਂ ਸੀ ਕਰਦੀਆਂ, ਆਟੇ ਵਿੱਚ ਗੁੰਨ ਕੇ ਉਹਦੀਆਂ ਪਰੌਂਠੀਆਂ ਬਣਾ ਲੈਂਦੀਆਂ ਸੀ। ਤੇ ਚਮਚਾ ਰੱਖਤਾ ਸਾਈਡ 'ਤੇ। ਹੁਣ ਹੱਥ ਦੇ ਨਾਲ ਇਹਦੀ ਕਰਾਂਗੇ ਚੰਗੀ ਤਰ੍ਹਾਂ ਅਸੀਂ ਗੁੰਨਾਈ, ਇਹਨੂੰ ਗੁੰਨਾਂਗੇ ਵਧੀਆ ਢੰਗ ਦੇ ਨਾਲ, ਮਲਾਈ ਵਰਗਾ ਕਰ ਲਾਂਗੇ। ਤੇ ਇਹ ਥੋੜ੍ਹਾ ਮੈਨੂੰ ਪਤਲਾ ਲੱਗਦਾ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਇਆ। ਥੋੜ੍ਹਾ ਹਾਰਡ ਰੱਖਣਾ ਕਿਉਂਕਿ ਰੋਟੀ ਵੇਲਣ ਵਿੱਚ ਬੜਾ ਵਧੀਆ ਰਹਿੰਦਾ, ਦਿੱਕਤ ਨਹੀਂ ਆਉਂਦੀ ਕੋਈ। ਪਤਲਾ ਥੋੜ੍ਹਾ ਜਿਹੜਾ ਉਹ ਖਰਾਬ ਕਰਦਾ, ਇਸ ਕਰਕੇ ਅਸੀਂ ਥੋੜ੍ਹਾ ਹਾਰਡ ਹੀ ਰੱਖਾਂਗੇ ਕਿ ਸਾਨੂੰ ਰੋਟੀ ਵੇਲਣ ਵਿੱਚ ਕੋਈ ਦਿੱਕਤ ਨਾ ਆਵੇ। ਤੁਸੀਂ ਪਰੌਂਠੀ ਬਣਾਉਣੀ, ਪਰੌਂਠੀ ਬਣਾ ਸਕਦੇ, ਸਿੰਪਲ ਗੋਲ ਰੋਟੀ ਬਣਾਉਣੀ, ਗੋਲ ਰੋਟੀ ਬਣਾ ਸਕਦੇ ਹੋ, ਉਹ ਤੁਹਾਡੀ ਇੱਛਾ ਦੇ ਅਨੁਸਾਰ। ਇਹ ਦੇਖੋ ਜੀ, ਆਟਾ ਸਾਡਾ ਗੁੱਝ ਕੇ ਹੋ ਗਿਆ ਰੈਡੀ। ਹੁਣ ਰੱਖਾਂਗੇ ਅਸੀਂ ਤਵਾ ਤੇ ਇਹਨੂੰ ਥੋੜ੍ਹੀ ਦੇਰ ਲਈ ਰੈਸਟ ਕਰਾ ਕੇ ਫਿਰ ਰੱਖਾਂਗੇ ਅਸੀਂ ਤਵਾ। ਉਨੀ ਦੇਰ ਹੋਰ ਕੰਮ ਕਰ ਲਏ ਸੀ। ਦੋ ਤਵੇ ਰੱਖੇ ਸੀ ਮੈਂ ਜਲਦੀ ਜਲਦੀ, ਤੇ ਇਹ ਟਿਫਨ ਵਿੱਚ ਵੀ ਪੈਕ ਕਰਨ ਕਰਕੇ ਫਿਰ ਜਲਦੀ ਸੀ। ਮੈਂ ਦੋ ਤਵੇ ਰੱਖਤੇ ਸੀ, ਇੱਕ 'ਤੇ ਮੈਂ ਘਿਓ ਲਗਾਈ ਜਾਂਦੀ ਸੀ, ਫਿਰ ਮੈਂ ਸੁੱਕਾ ਫੁਲਕਾ ਬਣਾ ਕੇ ਪਾਤਾ ਸੀ। ਤੇ ਇਹ ਦੇਖੋ ਜੀ, ਇਹ ਸਾਡੇ ਬਣ ਗਈਆਂ ਤੇ ਸਾਰੀਆਂ ਰੋਟੀਆਂ। ਇਹ ਗੁਰਲੀਨ ਨੇ ਖਾਧੀ ਸੀ ਕੌਫੀ ਦੇ ਨਾਲ, ਕੌਫੀ ਬਣਾ ਲਈ ਸੀ ਤੇ ਕਹਿੰਦੀ ਮੈਂ ਕੌਫੀ ਨਾਲ ਖਾ ਲਾਂਗੀ, ਤੇ ਅਸੀਂ ਬਣਾਈ ਸੀ ਇਹਦੇ ਨਾਲ ਚਾਹ। ਜਿੱਦਾਂ ਦਿਲ ਕੀਤਾ ਸੀ ਜਿਨ੍ਹਾਂ ਨੇ, ਉਹਨਾਂ ਨੇ ਦਹੀਂ ਦੇ ਨਾਲ ਖਾ ਲਈ ਸੀ, ਪਰ ਅਸੀਂ ਖਾਧੀ ਸੀ। ਇਹ ਦੇਖੋ, ਗੁਰਲੀਨ ਨੇ ਜਾਣਾ, ਇਹਨੇ ਨਾਲ ਵੀ ਇਹੀ ਲੈ ਕੇ ਜਾਣੀ, ਇਹਦੀ ਫੇਵਰੇਟ ਹੈ ਦਾਲ ਦੀ ਰੋਟੀ। ਤੇ ਮੈਂ ਬਣਾਈ ਸੀ ਗੁੜ ਵਾਲੀ ਚਾਹ ਤੇ ਨਾਲ ਲਿਆ ਸੀ ਦੋ ਪਰੌਂਠੀਆਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਦਾਲ ਵਾਲੀ ਰੋਟੀ। ਤੁਸੀਂ ਵੀ ਬਣਾਉਣਾ ਤੇ ਟਰਾਈ ਕਰਕੇ ਸਾਨੂੰ ਜ਼ਰੂਰ ਦੱਸਣਾ। ਇਹ ਬਣ ਗਈ ਜੀ ਸਾਡੀ ਚਾਹ ਤੇ ਹੁਣ ਅਸੀਂ ਪੀਵਾਂਗੇ। ਤੇ ਫੁਲਕੇ ਜਿਹੜੇ ਸੀ ਉਹ ਅਸੀਂ ਬਣਾ ਕੇ ਰੱਖ ਲਏ ਸੀ ਇੱਕ ਸਾਈਡ 'ਤੇ, ਹੁਣ ਅਸੀਂ ਪੀਵਾਂਗੇ ਚਾਹ। ਇਹ ਦੇਖੋ, ਨਾਲ ਲਿਆ ਸੀ ਅੰਬ ਦਾ ਅਚਾਰ ਤੇ ਕਿੰਨੀਆਂ ਸੋਹਣੀਆਂ ਕ੍ਰਿਸਪ ਤੇ ਕੁਰਕਰੀਆਂ, ਮਤਲਬ ਜਿਵੇਂ ਪਾਪੜ ਨਹੀਂ ਹੁੰਦੇ ਉਵੇਂ ਦੀਆਂ ਬਣੀਆਂ ਸੀ। ਮੈਂ ਥੋੜ੍ਹੀਆਂ ਸੁਕਾ ਸੁਕਾ ਕੇ ਕੀਤੀਆਂ ਸੀਗੀਆਂ ਤੇ ਵੈਸੇ ਸੌਫਟ ਬਣਦੀਆਂ। ਇਹ ਦੇਖੋ, ਇਹਨਾਂ ਨੂੰ ਥੋੜ੍ਹੀ ਦੇਰ ਗੈਸ ਦੇ ਉੱਪਰ ਸਿਮ ਕਰਕੇ ਰੱਖ ਦਿਓ ਤੇ ਬਹੁਤ ਵਧੀਆ ਕ੍ਰਿਸਪ ਬਣ ਜਾਂਦੀਆਂ। ਇਹ ਤੁਹਾਨੂੰ ਵੀਡੀਓ ਸਾਡੀ ਕਿਵੇਂ ਦੀ ਲੱਗੀ, ਕਿੱਥੋਂ ਕਿੱਥੋਂ ਤੁਸੀਂ ਵੇਖ ਰਹੇ ਹੋ, ਕਿ ਤੁਸੀਂ ਵੀ ਬਣਾਉਂਦੇ ਹੋ ਜੇ ਦਾਲ ਦੀਆਂ ਪਰੌਂਠੀਆਂ, ਤਾਂ ਸਾਨੂੰ ਜ਼ਰੂਰ ਦੱਸਣਾ। Bye bye.